ਜਦੋਂ ਕਿਸੇ ਦੇ ਘਰ ਕੁੜੀ ਪੈਦਾ ਹੁੰਦੀ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਮੁੰਡਾ ਪੈਦਾ ਹੋਣਾ ਚਾਹੀਦਾ ਸੀ, ਮੇਰੇ ਘਰ ਮੁੰਡੇ ਦਾ ਜਨਮ ਹੋਣਾ ਚਾਹੀਦਾ ਸੀ, ਕੁੜੀ ਕਿਉਂ ਹੋ ਗਈ? ਇਸ ਦੇ ਹੋਰ ਹਜ਼ਾਰਾਂ ਰੀਜਨ ਹੋ ਸਕਦੇ ਆ, ਪਰ ਇੱਕ ਰੀਜਨ ਇਸ ਦਾ ਇਹ ਵੀ ਹੁੰਦਾ ਹੈ ਕਿ ਕੁੜੀਆਂ ਇਸ ਜਹਾਨ ਦੇ ਉੱਤੇ ਕਿੰਨੀਆਂ ਕੁ ਸੁਰੱਖਿਅਤ ਨੇ। ਉਹਨਾਂ ਦੀ ਹਮੇਸ਼ਾ ਹੀ ਮਾਂ-ਬਾਪ ਨੂੰ ਫਿਕਰ ਲੱਗੀ ਰਹਿੰਦੀ ਹੈ, ਕਿਉਂਕਿ ਦੁਨੀਆ ਭਾਵੇਂ ਜਿੰਨੀ ਮਰਜ਼ੀ ਫਾਰਵਰਡ ਹੋ ਗਈ, ਲੋਕ ਚੰਨ ਤੇ ਚਲੇ ਗਏ, ਪਰ ਅਜੇ ਵੀ ਕਈ ਲੋਕ ਇਹਨਾਂ ਚੀਜ਼ਾਂ ਵਿੱਚੋਂ ਨਹੀਂ ਨਿਕਲੇ। ਕਈ ਲੋਕਾਂ ਦੀ ਸੋਚ ਅਜੇ ਵੀ ਬਹੁਤ ਮਾੜੀ ਹੈ ਕੁੜੀਆਂ ਪ੍ਰਤੀ, ਔਰਤਾਂ ਪ੍ਰਤੀ। ਜੋ ਅੱਜ ਦੀ ਸੱਚੀ ਘਟਨਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। 3 ਕੁੜੀਆਂ ਦੇ ਨਾਲ ਸਮੂਹਿਕ ਬਲਾਤਕਾਰ ਹੁੰਦਾ ਹੈ, ਜਿਨ੍ਹਾਂ ਦੀ ਉਮਰ ਲਗਭਗ 12 ਤੋਂ 16 ਸਾਲ ਹੁੰਦੀ ਹੈ। ਤੇ ਜਦੋਂ ਬਲਾਤਕਾਰ ਕਰਨ ਵਾਲਿਆਂ ਦਾ ਪਤਾ ਲੱਗਦਾ, ਜਦੋਂ ਪੁਲਿਸ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਤਾਂ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਆ, ਉਸ ਨੂੰ ਸੁਣ ਕੇ ਸਭ ਲੋਕ ਹੈਰਾਨ ਹੋ ਜਾਂਦੇ ਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Jharkhand ਦਾ ਜ਼ਿਲ੍ਹਾ ਖੁੰਟੀ, ਇਸ ਦਾ ਥਾਣਾ ਰਨੀਆ, ਥਾਣੇ ਦੇ ਅਧੀਨ ਪੈਂਦਾ ਇੱਕ ਇਲਾਕਾ ਜਿਸ ਦਾ ਨਾਂ ਕੁਲਿਤ ਹਾਥੂ। ਗੱਲ ਹੈ 21 ਫਰਵਰੀ 2025 ਦੀ, ਸ਼ਾਮ ਦਾ ਸਮਾਂ ਹੁੰਦਾ ਹੈ। ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਹੁੰਦਾ। ਵਿਆਹ ਦੇ ਪ੍ਰੋਗਰਾਮ ਤੋਂ ਪਹਿਲਾਂ ਇੱਕ ਹੋਰ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਜਾਂਦਾ ਹੈ। ਤਾਂ ਉਸ ਪ੍ਰੋਗਰਾਮ ਦੇ ਵਿੱਚ ਨਾਲ ਹੀ ਪਿੰਡ ਦੀਆਂ 5 ਕੁੜੀਆਂ ਸ਼ਾਮਲ ਹੁੰਦੀਆਂ, ਜਿਨ੍ਹਾਂ ਦੀ ਉਮਰ ਲਗਭਗ 12 ਤੋਂ ਲੈ ਕੇ 16 ਸਾਲ ਸੀ। ਪ੍ਰੋਗਰਾਮ ਚੱਲਦਾ ਹੈ, ਕੁੜੀਆਂ ਇੰਜੋਏ ਕਰਦੀਆਂ ਨੇ, ਪ੍ਰੋਗਰਾਮ ਬੜਾ ਵਧੀਆ ਹੋ ਜਾਂਦਾ ਹੈ। ਤਕਰੀਬਨ ਰਾਤ ਦੇ 9:30 ਵੱਜ ਜਾਂਦੇ ਆ। 9:30 ਵਜੇ ਕੁੜੀਆਂ ਨੂੰ ਲੱਗਦਾ ਹੈ ਕਿ ਆਪਾਂ ਨੂੰ ਘਰ ਚੱਲਣਾ ਚਾਹੀਦਾ, ਆਪਾਂ ਨੂੰ ਜ਼ਿਆਦਾ ਹਨੇਰਾ ਹੋ ਗਿਆ। ਜੋ ਉਹਨਾਂ ਦਾ ਪਿੰਡ ਸੀ ਉਹ ਨਾਲ ਹੀ ਸੀ, ਪਰ ਨਦੀ ਪਾਰ ਕਰਕੇ ਪਿੰਡ ਜਾਣਾ ਪੈਂਦਾ ਸੀ। ਹੁਣ ਉਹ ਪੰਜੇ ਕੁੜੀਆਂ ਨਦੀ ਤੇ ਜਾਂਦੀਆਂ ਨੇ। ਜਦੋਂ ਉਹ ਨਦੀ ਪਾਰ ਕਰਨ ਦੀ ਕੋਸ਼ਿਸ਼ ਕਰਦੀਆਂ ਤਾਂ ਉਸੇ ਵਕਤ ਉੱਥੇ ਉਸ ਪਿੰਡ ਦੇ, ਜਿਸ ਪਿੰਡ ਵਿੱਚ ਪ੍ਰੋਗਰਾਮ ਸੀ, ਉਸ ਪਿੰਡ ਦੇ ਮੁੰਡੇ ਆ ਕੇ ਉਹਨਾਂ ਨੂੰ ਦਬੋਚ ਲੈਂਦੇ ਨੇ, ਉਹਨਾਂ ਦੇ ਨਾਲ ਜ਼ੋਰ ਜ਼ਬਰਦਸਤੀ ਕਰਨ ਲੱਗਦੇ ਨੇ। ਕੁੜੀਆਂ ਹੁਣ ਚੀਕਾਂ ਮਾਰਦੀਆਂ, ਰੌਲਾ ਪਾਉਂਦੀਆਂ ਨੇ, ਪਰ ਇਹ ਉਹਨਾਂ ਦੇ ਮੂੰਹ ਦੱਬ ਲੈਂਦੇ ਨੇ ਤੇ ਉਹਨਾਂ ਨੂੰ ਜੰਗਲ ਵੱਲ ਲੈ ਜਾਂਦੇ ਨੇ। ਇਹ ਮੁੰਡਿਆਂ ਦੀ ਗਿਣਤੀ 18 ਸੀ। 18 ਮੁੰਡੇ ਹੁਣੇ ਪੰਜੇ ਕੁੜੀਆਂ ਨੂੰ ਜੰਗਲ ਵੱਲ ਲੈ ਕੇ ਜਾ ਰਹੇ ਸੀ। ਤਾਂ ਜਦੋਂ ਉਹ ਰੌਲਾ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ ਤਾਂ ਇਹਨਾਂ ਨੇ ਉਹਨਾਂ ਦੇ ਮੂੰਹ ਦੱਬ ਲੈਤੇ। ਉਹਨਾਂ ਵਿੱਚੋਂ ਇੱਕ ਕੁੜੀ ਨੇ ਉਸ ਮੁੰਡੇ ਦੇ ਹੱਥ ਤੇ ਦੰਦੀ ਵੱਢੀ ਜਿਸ ਨੇ ਉਸ ਦਾ ਮੂੰਹ ਦੱਬਿਆ ਸੀ। ਜਦੋਂ ਮੁੰਡੇ ਦੇ ਪੀੜ ਹੁੰਦੀ ਹੈ, ਦਰਦ ਹੁੰਦਾ, ਤਾਂ ਉਹ ਉਸ ਨੂੰ ਛੱਡ ਦਿੰਦਾ ਤੇ ਕੁੜੀ ਭੱਜ ਲੈਂਦੀ ਹੈ। ਤੇ ਇੱਕ ਕੁੜੀ ਹੋਰ, ਇਹਨਾਂ ਪੰਜਾਂ ਵਿੱਚੋਂ ਇੱਕ ਕੁੜੀ ਹੋਰ ਮੁੰਡੇ ਤੋਂ ਛੁਡਾ ਕੇ ਭੱਜ ਜਾਂਦੀ ਹੈ। ਜਾਣੀ ਹੁਣ 3 ਕੁੜੀਆਂ ਰਹਿ ਗਈਆਂ ਸੀ, 2 ਕੁੜੀਆਂ ਉੱਥੋਂ ਆਪਣੀ ਇੱਜ਼ਤ ਬਚਾ ਕੇ ਭੱਜਣ ਵਿੱਚ ਕਾਮਯਾਬ ਹੋ ਚੁੱਕੀਆਂ ਸੀ। ਪਰ ਇਹ ਜੋ 18 ਮੁੰਡੇ ਸੀ, ਇਹਨਾਂ ਨੂੰ ਬਿਲਕੁਲ ਵੀ ਸ਼ਰਮ ਹਯਾ ਨਹੀਂ ਸੀ। ਇਹਨਾਂ ਨੂੰ ਇਹ ਨਹੀਂ ਲੱਗਿਆ ਕਿ ਅਸੀਂ ਕੀ ਕਰ ਰਹੇ ਹਾਂ, ਅਸੀਂ ਕਿੰਨਾ ਗਲਤ ਕਰ ਰਹੇ ਹਾਂ। ਇਹ ਹੁਣ 3 ਕੁੜੀਆਂ ਜੋ ਬਚ ਜਾਂਦੀਆਂ ਨੇ, ਉਹਨਾਂ ਦੇ ਨਾਲ ਬਾਰੀ-ਬਾਰੀ ਬਲਾਤਕਾਰ ਕਰਦੇ ਨੇ। ਇੱਕ ਕੁੜੀ ਦੇ ਨਾਲ ਘੱਟੋ ਘੱਟ 5 ਤੋਂ 6 ਵਾਰੀ ਬਲਾਤਕਾਰ ਕੀਤਾ ਜਾਂਦਾ ਹੈ, ਜਾਣੀ ਕੱਲੀ-ਕੱਲੀ ਕੁੜੀ ਦੇ ਨਾਲ 5 ਤੋਂ 6 ਵਾਰ ਬਲਾਤਕਾਰ ਕਰਦੇ ਨੇ। ਪਰ ਜੋ ਇਹ 2 ਕੁੜੀਆਂ ਇੱਥੋਂ ਭੱਜਣ ਵਿੱਚ ਕਾਮਯਾਬ ਹੋ ਜਾਂਦੀਆਂ, ਇਹ ਆਪਣੇ ਘਰ ਜਾਂਦੀਆਂ ਨੇ, ਪਿੰਡ ਜਾਂਦੀਆਂ ਨੇ, ਪਿੰਡ ਜਾ ਕੇ ਰੌਲਾ ਪਾਉਂਦੀਆਂ ਨੇ ਕਿ 18 ਮੁੰਡਿਆਂ ਨੇ ਸਾਡੇ ਨਾਲ ਦੀਆਂ 3 ਕੁੜੀਆਂ ਨੂੰ ਦਬੋਚ ਲਿਆ ਤੇ ਉਹਨਾਂ ਨਾਲ ਗਲਤ ਕਰ ਰਹੇ ਨੇ। ਹੁਣ ਜਦੋਂ ਪਿੰਡ ਵਾਲਿਆਂ ਨੂੰ ਇਹ ਪਤਾ ਲੱਗਦਾ ਤਾਂ ਪਿੰਡ ਵਾਲੇ ਇਕੱਠੇ ਹੋ ਕੇ ਉਸ ਪਾਸੇ ਜਾਂਦੇ ਨੇ ਜਿਸ ਪਾਸੇ ਇਹ ਉਹ ਕੁੜੀਆਂ ਨੂੰ ਲੈ ਕੇ ਗਏ ਸੀ। ਇਹ ਮੁੰਡੇ ਕੁੜੀਆਂ ਨਾਲ ਬਲਾਤਕਾਰ ਕਰ ਰਹੇ ਸੀ, ਉਹਨਾਂ ਦੇ ਨਾਲ ਘਿਨਾਉਣਾ ਕ੍ਰਿਤ ਕਰ ਰਹੇ ਸੀ। ਜਦੋਂ ਇਹਨਾਂ ਨੇ ਦੇਖਿਆ ਕਿ ਪਿੰਡ ਵਾਲੇ ਇਸ ਤਰਫ ਆ ਰਹੇ ਨੇ ਤਾਂ ਇਹ ਉੱਥੇ ਕੁੜੀਆਂ ਨੂੰ ਛੱਡ ਕੇ ਭੱਜ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਪਿੰਡ ਵਾਲੇ ਸਾਨੂੰ ਜਿਉਂਦਾ ਨਹੀਂ ਛੱਡਣਗੇ। ਇਹ ਜੋ ਮੁੰਡੇ ਸੀ, ਇਹ 18 ਮੁੰਡੇ ਸੀ ਤੇ 18 ਮੁੰਡਿਆਂ ਦੀ ਉਮਰ 12 ਤੋਂ ਲੈ ਕੇ 17 ਸਾਲ ਸੀ। 2-3 ਜਾਣੇ 17 ਸਾਲ ਦੇ ਸੀ, ਪਰ ਬਾਕੀ ਸਾਰੇ ਉਸ ਤੋਂ ਘੱਟ ਉਮਰ ਦੇ ਸੀ। ਇਹ ਹੁਣ ਉਸ ਜਗ੍ਹਾ ਤੋਂ ਭੱਜ ਜਾਂਦੇ ਨੇ। ਪਿੰਡ ਵਾਲੇ ਇਸ ਜਗ੍ਹਾ ਤੇ ਆਉਂਦੇ ਨੇ ਤੇ ਉਹ ਕੁੜੀਆਂ ਦੇ ਉੱਪਰ ਕੱਪੜੇ ਨਹੀਂ ਸੀ, ਉਹਨਾਂ ਨੂੰ ਕੱਪੜੇ ਪਹਿਨਾਏ ਜਾਂਦੇ ਨੇ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਰਣੀਆਂ ਥਾਣੇ ਦੀ ਪੁਲਿਸ ਮੌਕੇ ਤੇ ਆਉਂਦੀ ਹੈ। ਉਸ ਤੋਂ ਬਾਅਦ ਇਸ ਕੇਸ ਦੀ ਛਾਣਬੀਣ ਕੀਤੀ ਜਾਂਦੀ ਹੈ, ਤਫਤੀਸ਼ ਕੀਤੀ ਜਾਂਦੀ ਹੈ, ਤਾਂ ਉਹਨਾਂ ਵਿੱਚੋਂ 2-3 ਮੁੰਡੇ ਕੁੜੀਆਂ ਪਹਿਚਾਣਦੀਆਂ ਸੀ ਤੇ ਫਿਰ ਉਹਨਾਂ ਮੁੰਡਿਆਂ ਨੂੰ ਪੁਲਿਸ ਵੱਲੋਂ ਚੱਕਿਆ ਜਾਂਦਾ। ਜਦੋਂ ਫਿਰ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਇੱਕ ਇੱਕ ਕਰਕੇ ਇਹ 18 ਮੁੰਡੇ ਪੁਲਿਸ ਦੇ ਸਾਹਮਣੇ ਆਉਂਦੇ ਆ, ਜਿਨ੍ਹਾਂ ਨੇ ਇਹ 3 ਕੁੜੀਆਂ ਦੇ ਨਾਲ, 3 ਨਾਬਾਲਗ ਕੁੜੀਆਂ ਦੇ ਨਾਲ ਬਲਾਤਕਾਰ ਕੀਤਾ ਸੀ, ਬਾਰੀ-ਬਾਰੀ ਇਹਨਾਂ ਦੀ ਇੱਜ਼ਤ ਨੂੰ ਲੁੱਟਿਆ ਸੀ। ਪੁਲਿਸ ਹੁਣ ਇਹਨਾਂ 18 ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਉੱਪਰ BNS ਦੀਆਂ ਧਾਰਾਂ ਅਧੀਨ ਕੇਸ ਦਰਜ ਕੀਤਾ ਜਾਂਦਾ ਹੈ। ਤੇ ਜੋ ਪ੍ਰਦੇਸ਼ ਦੇ ਮੁੱਖ ਮੰਤਰੀ, ਉਹਨਾਂ ਨੇ ਵੀ ਕਿਹਾ ਕਿ ਜੋ ਇਹ ਘਟਨਾ ਦੇ ਜ਼ਿੰਮੇਵਾਰ ਨੇ, ਜੋ ਇਹ ਦੋਸ਼ੀ ਨੇ, ਇਹਨਾਂ ਨੂੰ ਕਿਸੇ ਕੀਮਤ ਤੇ ਵੀ ਨਹੀਂ ਬਖਸ਼ਿਆ ਜਾਏਗਾ। ਜੋ ਇਹ ਘਟਨਾ ਦੇ ਵਿੱਚ 18 ਦੋਸ਼ੀ ਨੇ, ਉਹਨਾਂ ਵਿੱਚ 16 ਸਾਲਾਂ ਤੋਂ ਉੱਪਰ ਨੇ, ਉਹਨਾਂ ਉੱਪਰ ਬਾਲਗਾਂ ਵਾਲੀਆਂ ਧਾਰਾਵਾਂ ਲਾਈਆਂ ਜਾਣ, ਜਾਣੀ ਵੱਡਿਆਂ ਵਾਲਾ ਉਹਨਾਂ ਉੱਪਰ ਕੇਸ ਦਰਜ ਕੀਤਾ ਜਾਵੇ ਤੇ ਉਹਦੇ ਅਨੁਸਾਰ ਹੀ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਇਹ ਜੋ 18 ਦੇ 18 ਦੋਸ਼ੀ ਸੀ, ਇਹ ਸਾਰੇ ਇੱਕ ਪਿੰਡ ਦੇ ਹੀ ਮੁੰਡੇ ਸੀ ਤੇ ਜਦੋਂ ਪਿੰਡ ਵਾਲਿਆਂ ਤੋਂ ਪੁੱਛਿਆ ਗਿਆ ਤਾਂ ਪਤਾ ਲੱਗਿਆ ਕਿ ਇਹ ਅਵਾਰਾ ਕਿਸਮ ਦੇ ਮੁੰਡੇ ਸੀ। ਇਹਨਾਂ ਦੇ ਹੱਥਾਂ ਵਿੱਚ ਹਮੇਸ਼ਾ ਮੋਬਾਈਲ ਹੁੰਦਾ ਸੀ ਤੇ ਇਹ ਮੋਬਾਈਲ ਦੇ ਉੱਤੇ ਬਲੂ ਫਿਲਮਾਂ ਦੇਖਦੇ ਸੀ। ਇਸ ਦਿਨ ਵੀ 21 ਫਰਵਰੀ ਨੂੰ ਵੀ ਇਹਨਾਂ ਨੇ ਮੋਬਾਈਲ ਦੇ ਉੱਤੇ ਬਲੂ ਫਿਲਮਾਂ ਦੇਖੀਆਂ ਤੇ ਉਸ ਤੋਂ ਬਾਅਦ ਇਹ ਕੁੜੀਆਂ ਦੇ ਨਾਲ, ਇਹ ਮਾਸੂਮ ਕੁੜੀਆਂ ਦੇ ਨਾਲ ਇਹਨਾਂ ਨੇ ਬਲਾਤਕਾਰ ਕੀਤਾ, ਇਹਨਾਂ ਦੇ ਨਾਲ ਘਿਨਾਉਣਾ ਕ੍ਰਿਤ ਕੀਤਾ। ਤੇ ਹੁਣ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਇਹਨਾਂ ਉੱਤੇ ਕੇਸ ਦਰਜ ਕੀਤਾ ਗਿਆ। ਕੇਸ ਦਰਜ ਕਰਕੇ ਇਹਨਾਂ ਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਗਿਆ। ਇੱਧਰ ਜੋ ਕੁੜੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਅਦਾਲਤ ਵਿੱਚ ਇਹਨਾਂ ਦੇ ਜੋ ਬਿਆਨ ਸੀ ਉਹ ਦਰਜ ਕਰਵਾਏ ਗਏ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਇਹਨਾਂ ਦੋਸ਼ੀਆਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਕਿ ਇਹੋ ਜਿਹੇ ਰਾਖਸ਼ਾਂ ਦੇ ਨਾਲ ਕੀ ਕਰਨਾ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਹੋ ਰਹੀਆਂ। ਇਸ ਘਟਨਾ ਦੇ ਵਿੱਚ ਸੋਚਣ ਵਾਲੀ ਗੱਲ ਇਹ ਹੈ ਕਿ ਕੁੜੀਆਂ ਕਿੰਨੀਆਂ ਕੁ ਸੁਰੱਖਿਅਤ ਨੇ, ਕਿਵੇਂ 18 ਮੁੰਡਿਆਂ ਨੇ ਉਹਨਾਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਉਹਨਾਂ ਦੀ ਇੱਜ਼ਤ ਲੁੱਟ ਲਈ। ਕਿਸੇ ਨੂੰ ਵੀ 18 ਦੇ ਵਿੱਚੋਂ ਉਹਨਾਂ ਉੱਪਰ ਤਰਸ ਨਹੀਂ ਆਇਆ। ਕਿਸੇ ਨੇ ਵੀ ਇਹ ਨਹੀਂ ਸੋਚਿਆ ਕਿ ਅਸੀਂ ਇਹ ਕੀ ਕਰ ਰਹੇ ਹਾਂ। ਇਸ ਜਗ੍ਹਾ ਤੇ ਸਾਡੀ ਭੈਣ ਹੁੰਦੀ, ਸਾਡੀ ਮਾਂ ਹੁੰਦੀ ਜਾਂ ਸਾਡੀ ਕੁੜੀ ਹੁੰਦੀ ਤਾਂ ਉਸ ਨਾਲ ਜੇ ਕੋਈ ਐਦਾਂ ਕਰਦਾ ਤਾਂ ਸਾਨੂੰ ਕਿੱਦਾਂ ਦਾ ਮਹਿਸੂਸ ਹੋਣਾ ਸੀ। ਪਰ ਜੋ ਭੇੜੀਏ ਹੁੰਦੇ ਨੇ, ਉਹਨਾਂ ਦੇ ਵਿੱਚ ਇੰਨੀ ਸੋਚਣ ਦੀ ਸ਼ਕਤੀ ਨਹੀਂ ਹੁੰਦੀ ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।